ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਫਿਰ ਅਸੀਂ ਤੁਹਾਡੇ ਨਾਲ ਲੈ ਕੇ ਆਏ ਹਾਂ ਨਵੀਂ ਵੀਡੀਓ। ਤੇ ਵੀਡੀਓ ਕਿਸ ਟੌਪਿਕ ਤੇ ਆ? ਇਹ ਅੱਜ ਹੀ ਸਕਿਨ ਨੂੰ ਟਾਈਟ ਕਰਨ ਬਾਰੇ। ਕਈ ਭੈਣਾਂ ਨੇ ਕਮੈਂਟ ਕੀਤਾ ਸੀਗਾ ਕਿ ਉਹਨਾਂ ਦੇ ਸਕਿਨ ਜਿਹੜੀ ਢਿਲਕ ਗਈ ਹੈ ਤੇ ਚਿਹਰੇ ਤੇ ਸ਼ਾਈਨ ਨਹੀਂ ਹੈਗੀ। ਅੱਜ ਅਸੀਂ ਫਿਰ ਤੁਹਾਡੇ ਵਾਸਤੇ ਬਨਾਨਾ ਕੇਲੇ ਦੀ ਜਿਹੜੀ ਆ ਉਹ ਰੈਮੇਡੀ ਲੈ ਕੇ ਆਏ ਆ, ਕੇਲੇ ਵਾਲਾ ਪੈਕ, ਜਿਹੜਾ ਕਿ ਸਕਿਨ ਨੂੰ ਕਰੇਗਾ ਟਾਈਟ, ਟਾਈਟ ਐਂਡ ਬ੍ਰਾਈਟ, ਮਿੰਟਾਂ ਸਕਿੰਟਾਂ ਦੇ ਵਿੱਚ ਕਰੇਗਾ ਤੁਹਾਡੀ ਸਕਿਨ ਨੂੰ। ਤੇ ਇਹਨੂੰ ਕਿਸ ਤਰੀਕੇ ਦੇ ਨਾਲ ਬਣਾਉਣਾ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਗੇ ਵੀ ਥੋੜੇ ਦਿਨ ਪਹਿਲਾਂ ਮੈਂ ਜਿਹੜੀ ਆ ਬਨਾਨਾ ਜਿਹੜਾ ਪੈਕ ਵਾ, ਉਹਦੀ ਰੈਮੇਡੀ ਤੁਹਾਨੂੰ ਦਿੱਤੀ ਸੀਗੀ। ਤੇ ਅੱਜ ਹੁਣ ਤੁਹਾਡੇ ਨਾਲ ਅਸੀਂ ਨਵਾਂ ਪੈਕ ਲੈ ਕੇ ਆਏ ਹਾਂ, ਉਹ ਵੀ ਕੇਲੇ ਵਾਲਾ। ਤੇ ਇਹ ਜਿਹੜਾ ਵਾ ਸਕਿਨ ਨੂੰ ਜਿਹੜਾ ਟਾਈਟ ਕਰਦਾ ਹੈ ਤੇ ਸਕਿਨ ਤੇ ਗਲੋ ਲੈ ਕੇ ਆਉਂਦਾ ਹੈ, ਟਾਈਟ ਐਂਡ ਬ੍ਰਾਈਟ। ਤੇ ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਕੀ ਚਾਹੀਦਾ ਹੈ ਜੀ? ਸਭ ਤੋਂ ਪਹਿਲਾਂ ਚਾਹੀਦਾ ਹੈ ਜੀ ਬਾਉਲ। ਤੇ ਬਾਉਲ ਚੰਗੀ ਤਰੀਕੇ ਨਾਲ ਸਾਫ਼ ਹੋਣਾ ਚਾਹੀਦਾ ਹੈ। ਤੇ ਇਹਦੇ ਵਿੱਚ ਲਵਾਂਗੇ ਅਸੀਂ ਜੀ ਬਨਾਨਾ। ਬਨਾਨਾ ਪੂਰਾ ਨਹੀਂ ਲੈਣਾ, ਕੇਲਾ ਪੂਰਾ ਨਹੀਂ ਲੈਣਾ, ਕਿੰਨਾ ਕੁ ਥੋੜਾ ਜਿਹਾ ਚਾਹੀਦਾ, ਜਿੰਨਾ ਤੁਹਾਡੇ ਫੇਸ ਤੇ ਅਪਲਾਈ ਹੋ ਸਕੇ। ਤੇ ਇਹ ਅਸੀਂ ਛੋਟਾ ਜਿਹਾ ਲੈ ਲਿਆ ਪੀਸ ਕੇਲੇ ਦਾ। ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਅਸੀਂ ਕਰ ਲਵਾਂਗੇ ਮੈਸ਼। ਕੇਲਾ ਜਿਹੜਾ ਮੈਂ ਅੱਗੇ ਵੀ ਦੱਸਿਆ ਕਿ ਚੰਗੀ ਤਰੀਕੇ ਨਾਲ ਪੱਕਿਆ ਹੋਣਾ ਚਾਹੀਦਾ ਹੈ। ਜਿਹੜਾ ਕੱਚਾ ਕੱਚਾ ਕੇਲਾ ਫਿਰ ਉਹ ਮੈਸ਼ ਨਹੀਂ ਹੁੰਦਾ ਵਧੀਆ, ਤੇ ਇਸ ਕਰਕੇ ਕੇਲਾ ਚੰਗੀ ਤਰੀਕੇ ਨਾਲ ਗਲਿਆ ਹੋਵੇ ਤੇ ਉਹ ਵਧੀਆ ਰਹਿੰਦਾ ਹੈ। ਤੇ ਕੇਲਾ ਅਸੀਂ ਕਰ ਲਿਆ ਹੈ ਜੀ ਮੈਸ਼। ਤੇ ਇਹਦੇ ਵਿੱਚ ਅਸੀਂ ਇੱਕ ਚੀਜ਼ ਪਾਵਾਂਗੇ ਜਿਹੜੀ ਸਾਡੀ ਸਕਿਨ ਨੂੰ ਜਿਹੜਾ ਟਾਈਟ ਕਰਨ 'ਚ ਹੈਲਪ ਕਰਦੀ ਹੈ ਜੀ, ਉਹ ਹੈ ਜੀ ਮੁਲਤਾਨੀ ਮਿੱਟੀ। ਇਹ ਦੋਨੇ ਚੀਜ਼ਾਂ, ਬਨਾਨਾ ਕਰਦਾ ਹੈ ਬ੍ਰਾਈਟ, ਸਕਿਨ ਨੂੰ ਜਿਹੜਾ ਗਲੋ ਦਿੰਦਾ ਹੈ, ਤੇ ਮੁਲਤਾਨੀ ਮਿੱਟੀ ਕਰਦੀ ਹੈ ਟਾਈਟ। ਤੇ ਇਹਦੇ ਵਿੱਚ ਅਸੀਂ 1 ਚਮਚ ਦੇ ਲਗਭਗ ਜਿਹੜੀ ਹੈ ਮੁਲਤਾਨੀ ਮਿੱਟੀ ਐਡ ਕਰ ਲਾਂਗੇ। ਇਹ ਮੈਂ ਆਨਲਾਈਨ ਮੰਗਾਈ ਸੀ ਤੇ ਬਹੁਤ ਵਧੀਆ ਹੈ, ਸਟੀਲ ਦੀ ਡੱਬੀ ਦੇ ਵਿੱਚ ਇਸੇ ਤਰੀਕੇ ਨਾਲ ਇਹਦੀ ਪੈਕਿੰਗ ਆਈ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਤੇ ਇਹਦੇ ਵਿੱਚ ਇੱਕ ਚੀਜ਼ ਅਸੀਂ ਐਡ ਕਰਾਂਗੇ ਜਿਹੜਾ ਤੁਹਾਡੇ ਸਕਿਨ ਨੂੰ ਜਿਹੜਾ ਵਾ ਉਹ ਸ਼ਾਈਨ ਦੇਵੇਗਾ, ਸਕਿਨ ਤੇ ਗਲੋ ਲੈ ਕੇ ਆਵੇਗਾ ਤੇ ਸਾਡੀ ਸਕਿਨ ਨੂੰ ਜਿਹੜਾ ਮੋਇਸਚਰਾਈਜ਼ ਕਰੇਗਾ, ਕਿਉਂਕਿ ਜਿਹੜੀ ਮੁਲਤਾਨੀ ਮਿੱਟੀ ਆ ਉਹ ਸਾਡਾ ਐਕਸਟਰਾ ਆਇਲ ਜਿੰਨਾ ਸਾਰਾ ਚੂਸ ਲੈਂਦੀ ਆ ਤੇ ਜਿਹਦੇ ਨਾਲ ਸਾਡੀ ਜਿਹੜੇ ਸਕਿਨ ਵਾ ਉਹ ਸ਼ਰਿੰਕ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਸਾਡੇ ਜਿਹੜੇ ਓਪਨ ਪੋਰਸ ਵਾ ਉਹ ਵੀ ਜਿਹੜੇ ਆ ਬੰਦ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਫਿਰ ਇਹ ਸਾਡੀ ਸਕਿਨ ਨੂੰ ਜਿਹੜਾ ਡਰਾਈ ਕਰ ਦਿੰਦੀ ਆ। ਤੇ ਇਹਦੇ ਵਾਸਤੇ ਸਾਨੂੰ ਚਾਹੀਦਾ ਹੈ ਜੀ ਸ਼ਹਿਦ, ਹਨੀ। ਹਨੀ ਅਸੀਂ ਇਹਦੇ ਵਿੱਚ ਥੋੜਾ ਜਿਹਾ ਚਮਚ ਦਾ ਚੌਥਾਈ ਕੁ ਹਿੱਸਾ ਜਿਹੜਾ ਵਾ, 1/4 ਪਾਰਟ ਜਿਹੜਾ ਚਮਚ ਦਾ, ਉਹ ਐਡ ਕਰਾਂਗੇ।
ਤੇ ਇਹਨੂੰ ਵੀ ਚੰਗੀ ਤਰੀਕੇ ਦੇ ਨਾਲ ਅਸੀਂ ਕਰ ਲਵਾਂਗੇ ਮਿਕਸ। ਤੇ ਇਹ ਜੀ ਸਾਡਾ ਪੈਕ ਜਿਹੜਾ ਬਨਾਨਾ ਪੈਕ, ਬਨਾਨਾ ਪਲੱਸ ਮੁਲਤਾਨੀ ਮਿੱਟੀ ਪਲੱਸ ਹਨੀ ਵਾਲਾ ਜਿਹੜਾ ਫੇਸ ਪੈਕ ਬਣ ਕੇ ਤਿਆਰ ਹੋ ਗਿਆ ਹੈ। ਤੇ ਇਹਨੂੰ ਕਰੋ ਤੁਸੀਂ ਆਪਣੀ ਸਕਿਨ ਤੇ ਅਪਲਾਈ, ਤੇ ਸਕਿਨ ਤੇ ਜਿਹੜਾ ਵਾ ਉਹ ਅੰਤਾਂ ਦਾ ਨਿਖਾਰ ਜਿਹੜਾ ਲੈ ਕੇ ਆਓ। ਤੇ ਸਕਿਨ ਜਿਹੜੀ ਤੁਹਾਡੀ ਲਟਕੀ ਆ, ਸਕਿਨ ਜਿਹੜੀ ਢਿੱਲੀ ਹੋਈ ਆ, ਉਹ ਤੁਹਾਡੀ ਟਾਈਟ ਹੋਣੀ ਸ਼ੁਰੂ ਹੋਣਗੀ, ਓਪਨ ਪੋਰਸ ਜਿਹੜੇ ਤੁਹਾਡੇ ਬੰਦ ਹੋ ਜਾਣਗੇ ਤੇ ਸਕਿਨ ਜਿਹੜੀ ਡਲ ਵਾ ਉਹ ਤੇ ਬ੍ਰਾਈਟਨੈਸ ਆ ਜਾਏਗੀ ਤੇ ਹਨੀ ਨਾਲ ਤੁਹਾਡੇ ਜਿਹੜਾ ਵਾ ਉਹ ਸਕਿਨ ਮੋਇਸਚਰ ਹੋ ਜਾਏਗੀ। ਤੇ ਤੁਸੀਂ ਚਾਹੋ ਇਹਨੂੰ ਬਰੱਸ਼ ਦੀ ਹੈਲਪ ਨਾਲ ਲਗਾ ਸਕਦੇ ਹੋ, ਤੇ ਤੁਸੀਂ ਚਾਹੋ ਇਹਨੂੰ ਹੱਥ ਦੀ ਹੈਲਪ ਨਾਲ। ਤੇ ਇਹਨੂੰ ਹੱਥ ਦੇ ਨਾਲ ਹੀ ਅਸੀਂ ਲਗਾਵਾਂਗੇ। ਇਹ ਜਿਹੜਾ ਕੇਲਾ ਹੈ ਵਿੱਚ ਬਨਾਨਾ, ਇਹ ਕਾਫੀ ਸੌਫਟ ਸੌਫਟ ਹੈ ਤੇ ਇਹ ਲਗਾਉਣ ਨੂੰ ਵੀ ਬਹੁਤ ਵਧੀਆ ਜਿਹੜਾ ਵਾ ਹਲਕਾ ਹਲਕਾ ਜਿਹਾ ਲੱਗ ਰਿਹਾ ਹੈ, ਚੀਕਨਾ ਜਿਹਾ। ਤੇ ਇਹ ਚਿਕਨਾਈ ਜਿਹੜੀ ਸਾਡੇ ਫੇਸ ਤੇ ਵੀ ਦਿਖੇਗੀ ਬਾਅਦ ਚੋਂ। ਬਨਾਨਾ ਜਿਹੜਾ ਵਾ ਉਹ ਵਿਟਾਮਿਨ ਏ, ਵਿਟਾਮਿਨ ਡੀ, ਆਇਰਨ ਭਰਪੂਰ ਹੁੰਦਾ ਹੈ ਤੇ ਇਹ ਸਾਡੇ ਫੇਸ ਲਈ ਬਹੁਤ ਹੀ ਵਧੀਆ ਹੈ। ਤੇ ਮੁਲਤਾਨੀ ਮਿੱਟੀ ਤਾਂ ਹੈ ਹੀ ਸਾਡੇ ਫੇਸ ਵਾਸਤੇ ਬਹੁਤ ਵਧੀਆ। ਤੁਸੀਂ ਇਹਨੂੰ ਰੋਜ਼ਾਨਾ ਜਿਹੜਾ ਵਾ, ਜਿਨ੍ਹਾਂ ਦੀ ਸਕਿਨ ਲੂਜ਼ ਆ, ਉਹ ਡੇਲੀ ਇਸ ਨੂੰ ਯੂਜ਼ ਕਰਨਾ ਸ਼ੁਰੂ ਕਰੋ। ਤੇ ਜਿਨ੍ਹਾਂ ਦੇ ਇੱਥੇ ਰਿੰਕਲ ਪੈਂਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਤੁਹਾਡੇ ਰਿੰਕਲ ਜਿਹੜੇ ਖਤਮ ਹੋ ਜਾਣਗੇ। ਤੇ ਹੁਣ ਅਸੀਂ ਜਿਹੜਾ ਪੈਕ ਅਪਲਾਈ ਕਰ ਲਿਆ, ਜਿਹੜਾ ਬਾਕੀ ਬਚਦਾ ਹੁੰਦਾ ਹੈ, ਤੁਸੀਂ ਉਹਨੂੰ ਵੀ ਜਿਹੜਾ ਯੂਜ਼ ਕਰ ਲਿਆ ਕਰੋ। ਉਹਨੂੰ ਨੈਕ ਤੇ ਲਗਾ ਲਿਆ ਜਾਂ ਆਪਣੇ ਹੱਥਾਂ ਤੇ ਯੂਜ਼ ਕਰ ਲਿਆ। ਇਹ ਸਾਡੇ ਵਾਸਤੇ ਬਹੁਤ ਵਧੀਆ ਹੈ, ਕਿਉਂਕਿ ਫੇਸ ਤਾਂ ਅਸੀਂ ਚਮਕਾ ਲੈਂਦੇ ਆ, ਸਾਡੇ ਹੱਥ, ਪੈਰ ਇਹ ਵੀ ਚਮਕਣੇ ਜ਼ਰੂਰੀ ਨੇ। ਤੇ ਇਹਨੂੰ ਹੁਣ ਅਸੀਂ ਜਿਹੜਾ ਵਾ 20 ਮਿੰਟ ਵਾਸਤੇ ਵੇਟ ਕਰਾਂਗੇ ਇਹਦੇ ਸੁੱਕਣ ਦੀ, ਤੇ ਉਸ ਤੋਂ ਬਾਅਦ ਫਿਰ। ਹਾਂਜੀ, ਤੇ ਫੇਸ ਆਪਣਾ ਜਿਹੜਾ ਹੁਣ ਸੁੱਕ ਗਿਆ ਏ, ਕਿਉਂਕਿ ਜ਼ਿਆਦਾ ਜੇ ਅਸੀਂ ਸੁਕਾ ਲਵਾਂਗੇ ਤੇ ਮੁਲਤਾਨੀ ਮਿੱਟੀ ਜਿਹੜਾ ਵਾ ਔਰ ਬਿਲਕੁਲ ਸਕਿਨ ਨੂੰ ਟਾਈਟ ਕਰ ਦਿੰਦੀ ਹੈ ਤੇ ਫਿਰ ਸਾਨੂੰ ਰਿੰਕਲ ਦੀ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਅਸੀਂ ਗੱਲ ਨਹੀਂ ਕਰਦੇ ਤੇ ਇੱਥੇ ਝੁਰੜੀਆਂ ਪੈਂਦੀਆਂ ਨੇ। ਤੇ ਜਿਨ੍ਹਾਂ ਦੇ ਰਿੰਕਲ ਹੈਗੇ ਨੇ, ਉਹ ਬਿਲਕੁਲ ਇਹਨੂੰ ਸੁਕਾ ਕੇ ਤੇ ਫੇਰ ਧੋਣ, ਤੇ ਗੱਲ ਇਹਨਾਂ ਨੇ ਬਿਲਕੁਲ ਨਹੀਂ ਕਰਨੀ ਹੈਗੀ, ਤੇ ਕਿਉਂਕਿ ਗੱਲ ਕਰਨ ਦੇ ਨਾਲ ਫਿਰ ਵੱਟ ਪੈਂਦੇ ਆ ਤੇ ਉਹ ਰਿੰਕਲ ਦਾ ਕਾਰਨ ਬਣਦੇ ਆ। ਤੇ ਹੁਣ ਸਾਡੀ ਜਿਹੜੀ ਸਕਿਨ ਵਾ ਉਹ ਸੁੱਕ ਗਈ ਆ ਤੇ ਹੁਣ ਅਸੀਂ ਤੁਹਾਨੂੰ ਵਾਸ਼ ਕਰਕੇ ਤੇ ਫਿਰ ਮਿਲਦੇ ਹਾਂ। ਲਿਆ ਸਾਫ਼ ਤੇ ਹਨੀ ਤੇ ਬਨਾਨਾ ਦੇ ਨਾਲ ਜਿਹੜਾ ਇਨਸਟੈਂਟ ਗਲੋ ਸਾਡੇ ਫੇਸ ਤੇ ਆ ਜਾਂਦਾ ਹੈ ਤੇ ਸਕਿਨ ਇੱਕਦਮ ਗਲੋ ਕਰਨ ਲੱਗ ਪੈਂਦੀ ਹੈ ਤੇ ਸੌਫਟ ਸੌਫਟ ਹੋ ਜਾਂਦੀ ਹੈ, ਜਿਸ ਤਰ੍ਹਾਂ ਚੀਕਨੀ ਚੀਕਨੀ ਜਿਹੀ। ਤੇ ਇਹ ਦੇਖੋ, ਜਿੱਥੇ ਲਾਈਟ ਪੈਂਦੀ ਹੈ ਉੱਥੇ ਗਲੋ ਸ਼ਾਈਨ ਕਰਦਾ ਹੈ। ਤੇ ਅਜੇ ਅਸੀਂ ਮੋਇਸਚਰਾਈਜ਼ਰ ਨਹੀਂ ਲਗਾਇਆ। ਤੇ ਹੁਣ ਅਸੀਂ ਇਸ ਤੋਂ ਬਾਅਦ ਤੁਸੀਂ ਐਲੋਵੀਰਾ ਜੈਲ ਵੀ ਲਗਾ ਸਕਦੇ ਹੋ, ਗੁਲਾਬ ਜਲ ਵੀ ਲਗਾ ਸਕਦੇ ਹੋ, ਬਟ ਮੈਂ ਮੁਲੱਠੀ ਵਾਲਾ ਸੀਰਮ ਹੀ ਲਗਾਨੀ ਆ, ਕਿਉਂਕਿ ਮੈਂ ਸਾਰੇ ਪੈਕ ਜਿਹੜੇ ਆ ਉਹ ਨਾਈਟ ਟਾਈਮ ਲਗਾ ਕੇ ਤੁਹਾਨੂੰ ਦੱਸਦੀ ਆ। ਤੇ ਫਿਰ ਅਸੀਂ ਮੁਲੱਠੀ ਵਾਲਾ ਸੀਰਮ ਲਗਾ ਕੇ ਤੇ ਸਾਡੀ ਸਕਿਨ ਜਿਹੜੀ ਮੋਇਸਚਰਾਈਜ਼ ਹੋ ਜਾਂਦੀ ਹੈ ਤੇ ਫਿਰ ਅਸੀਂ ਐਜ਼ ਏ ਨਾਈਟ ਕਰੀਮ ਇਹਨੂੰ ਯੂਜ਼ ਕਰ ਲੈਂਦੇ ਆ। ਮੈਂ ਡੇ ਟਾਈਮ ਕਦੀ ਵੀ ਪੈਕ ਨਹੀਂ ਲਗਾਇਆ, ਜੇ ਲਗਾਇਆ ਹੋਵੇ ਬਹੁਤ ਘੱਟ, ਤੇ ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਹੀ ਲਗਾਉਂਦੀ। ਮੈਂ ਸਾਰੇ ਕੰਮਾਂ ਕਾਰਾਂ ਤੋਂ, ਕਿਚਨ ਤੋਂ ਫ੍ਰੀ ਹੋ ਕੇ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਤੁਹਾਨੂੰ ਵੀਡੀਓ ਦਿੰਦੀ ਹਾਂ ਤੇ ਆਪਣੀ ਜਿਹੜੀ ਸਕਿਨ ਕੇਅਰ ਉਹ ਵੀ ਕਰ ਲੈਂਦੀ ਹਾਂ। ਤੇ ਬਿਲਕੁਲ ਵਧੀਆ ਐਨ ਜਿਹੜੀ ਆ ਸੌਫਟ ਸਕਿਨ ਹੋ ਗਈ ਆ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਜਿਹੜੀਆਂ ਭੈਣਾਂ ਕਮੈਂਟ ਕਰ ਰਹੀਆਂ ਸੀਗੀ ਕਿ ਉਹਨਾਂ ਨੂੰ ਰਿੰਕਲ ਦੀ ਪ੍ਰੋਬਲਮ ਆ ਤੇ ਛਾਈਆਂ ਦੀ ਪ੍ਰੋਬਲਮ ਆ, ਢਿੱਲੀ ਸਕਿਨ ਵਾ, ਤੇ ਇਹਦੇ ਵਾਸਤੇ ਇਹ ਬੈਸਟ ਪੈਕ ਆ। ਤੇ ਮਿਲਦੇ ਆ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।